ਅੱਜ ਹੁਸ਼ਿਆਰਪੁਰ ਦੇ ਲਾਚੋਵਾਲ ਟੋਲ ਪਲਾਜ਼ੇ ਤੇ ਪਿਛਲੇ ਲੰਮੇ ਸਮੇਂ ਤੋਂ ਸੰਘਰਸ਼ ਕਰ ਰਹੀਆਂ ਵੱਖ-ਵੱਖ ਕਿਸਾਨ ਜਥੇਬੰਦੀਆਂ ਵੱਲੋਂ ਦਿੱਲੀ ਧਰਨੇ 'ਚ ਸ਼ਮੂਲੀਅਤ ਦੌਰਾਨ ਜਾਨ ਗਵਾਉਣ ਵਾਲੇ ਕਿਸਾਨਾਂ ਨੂੰ ਸ਼ਰਧਾਂਜਲੀ ਭੇਟ ਕੀਤੀ ਗਈ। ਇਸ ਮੌਕੇ ਹਾਜ਼ਰ ਕਿਸਾਨਾਂ ਵੱਲੋਂ ਜਾਨ ਗਵਾਉਣ ਵਾਲੇ ਕਿਸਾਨਾਂ ਦੀ ਆਤਮਿਕ ਸ਼ਾਂਤੀ ਲਈ ਪਰਮਾਤਮਾ ਅੱਗੇ ਅਰਦਾਸ ਕਰਦਿਆਂ ਕਿਹਾ ਗਿਆ ਕਿ ਦਿੱਲੀ 'ਚ ਧਰਨਾ ਦੇ ਰਹੇ ਕਿਸਾਨ ਇਹਨਾਂ ਕਾਲੇ ਕਾਨੂੰਨਾਂ ਨੂੰ ਰੱਦ ਕਰਵਾਉਣ ਦੀ ਗੱਲ ਤੇ ਹਮੇਸ਼ਾ ਬਜਿੱਦ ਰਹਿਣਗੇ। ਉਨ੍ਹਾਂ ਕਿਹਾ ਕਿ ਜਦੋਂ ਤੱਕ ਉਹ ਕੇਂਦਰ ਸਰਕਾਰ ਨਾਲ ਆਪਣੀ ਜੰਗ ਜਿੱਤ ਨਹੀਂ ਜਾਂਦੇ, ਉਦੋਂ ਤੱਕ ਨਾ ਤਾਂ ਕਿਸਾਨ ਦਿੱਲੀ ਤੋਂ ਵਾਪਸ ਆਉਣਗੇ ਤੇ ਨਾ ਹੀ ਟੋਲ ਪਲਾਜ਼ਿਆਂ ਤੋਂ ਆਪਣੇ ਧਰਨੇ ਚੁੱਕਣਗੇ। ਉਨ੍ਹਾਂ ਕਿਹਾ ਕਿ ਕੇਂਦਰ ਸਰਕਾਰ ਵੱਲੋਂ ਸਾਡੇ ਤੇ ਥੋਪੇ ਜਾ ਰਹੇ ਕਾਲੇ ਕਾਨੂੰਨਾਂ ਨਾਲ ਅਸੀਂ ਪੂਰੀ ਤਰ੍ਹਾਂ ਤਬਾਹ ਹੋ ਜਾਵਾਂਗੇ। ਇਸ ਲਈ ਕੇਂਦਰ ਸਰਕਾਰ ਜਦੋਂ ਤੱਕ ਇਹਨਾਂ ਨੂੰ ਰੱਦ ਨਹੀਂ ਕਰਦੀ, ਉਦੋਂ ਤੱਕ ਦਿੱਲੀ ਤੋਂ ਉਹ ਵਾਪਸ ਨਹੀਂ ਆਉਣਗੇ। ਕਿਸਾਨਾਂ ਨੇ ਕਿਹਾ ਕਿ ਅਜਿਹੇ ਕਾਨੂੰਨਾਂ ਰਾਹੀਂ ਮੋਦੀ ਸਰਕਾਰ ਦਾ ਇੱਕੋ ਇੱਕ ਉਦੇਸ਼ ਅੰਬਾਨੀਆਂ ਤੇ ਅਡਾਨੀਆਂ ਨੂੰ ਪ੍ਰਫੁੱਲਿਤ ਕਰਨ ਦਾ ਏ, ਜਿਸ ਵਿੱਚ ਕਿਸਾਨਾਂ ਵੱਲੋਂ ਉਹਨਾਂ ਨੂੰ ਕਦੇ ਵੀ ਕਾਮਯਾਬ ਨਹੀਂ ਹੋਣ ਦਿੱਤਾ ਜਾਵੇਗਾ। HOSHIARPUR NEWS ਦੇ ਨਾਲ ਚੇਤਨ ਕਸ਼ਪ ਦੀ ਰਿਪੋਰਟ।
ਅੱਜ ਅਸੀਂ ਜਿਹੜੇ ਸਾਡੇ ਕਿਸਾਨ ਧਰਨੇ 'ਚ ਲਗਾਤਾਰ ਜਿਹੜਾ ਸੰਘਰਸ਼ ਜਾਰੀ ਸੀ, ਉਹਦੇ 'ਚ ਬਜ਼ੁਰਗ, ਸਾਡੇ ਭਰਾ, ਵੀਰ, ਬੱਚੇ ਸ਼ਹੀਦੀਆਂ ਪ੍ਰਾਪਤ ਕਰ ਰਹੇ।
ਤੇ ਸਾਨੂੰ ਮਾਸਟਰ ਦਵਿੰਦਰ ਸਿੰਘ ਜੀ ਕੋਕੋ ਗੱਲ ਦਿੱਲੀ ਨੂੰ ਵੇਚਣ ਦੀ ਕੀਤੀ ਹੈ। ਹੁਣ ਤੇ ਖੁਦ ਮੋਦੀ ਆਪ ਵੀ ਵਿਕਿਆ ਹੋਇਆ, ਆਪਾਂ ਨੂੰ ਸਾਰਿਆਂ ਨੂੰ ਪਤਾ ਹੈ ਵੀ ਜੇ ਉਹ ਵੇਚਿਆ ਨਾ ਹੁੰਦਾ ਤੇ ਅੱਜ ਨੂੰ ਇਹ ਗੱਲ ਕੱਲ੍ਹ ਦੀ ਜਿਹੜੀ ਆ ਮੰਨੀ ਜਾਣੀ ਸੀ, ਕਿਉਂਕਿ ਇੱਕ ਦਿਨ ਪਿੱਛੇ ਸਾਰਿਆਂ ਨੂੰ ਆਪਾਂ ਨੂੰ ਪਤਾ ਹੈ ਵੀ ਮੀਟਿੰਗ ਦੇ ਵਿੱਚ, ਕਿਸਾਨ ਜਥੇਬੰਦੀਆਂ ਦੀ ਮੀਟਿੰਗ ਦੇ ਵਿੱਚ ਤੋਮਰ ਦੇ ਮੂੰਹੋਂ ਨਿਕਲਦਾ ਸੀ ਕਿ ਵਿੱਕੀ ਬਾਗਬਾਨ ਜਿਹੜੀ ਸਰਕਾਰ ਜਿਹੜੀ ਆ ਉਹਨਾਂ ਕੋਲ ਵਿਕ ਚੁੱਕੀ ਹੈ, ਇਸ ਕਰਕੇ ਉਹਨਾਂ ਤੋਂ ਡਰਦੀ ਹੋਈ ਉਹ ਫਸੀ ਹੋਈ ਹੈ।
ਅੱਜ ਅਸੀਂ ਉਹਨਾਂ ਨੂੰ ਸ਼ਰਧਾ ਦੇ ਫੁੱਲ ਭੇਟ ਕਰ ਰਹੇ ਹਾਂ ਲਾਚੋਵਾਲ ਟੋਲ ਪਲਾਜ਼ੇ ਤੇ। ਤੇ ਅਸੀਂ ਗੁਰੂ ਸਾਹਿਬ ਅੱਗੇ ਅਰਦਾਸ ਕਰ ਰਹੇ ਹਾਂ, ਪ੍ਰਮਾਤਮਾ ਇਹਨਾਂ ਨੂੰ ਆਪਣੇ ਚਰਨਾਂ 'ਚ ਨਿਵਾਸ ਬਖਸ਼ਿਓ ਤੇ ਸਾਨੂੰ ਪਿੱਛੋਂ ਇਹ ਜੰਗ ਲੜਨ ਦਾ ਬਲ ਬਖਸ਼ ਦਿਓ। ਜੇਕਰ ਉਹ ਮੰਨਣ ਨੂੰ ਤਿਆਰ ਨਹੀਂ, ਇਹ ਜਿਹੜੇ ਸਾਰੇ ਕਾਲੇ ਖੇਤੀ ਕਾਨੂੰਨ ਇਹਨਾਂ ਨੂੰ ਖਤਮ ਕੀਤੇ ਜਾਣ।
ਉਹ ਵਿਚਕਾਰ ਫਸ ਕੇ ਸੱਪ ਦੇ ਮੂੰਹ 'ਚ ਕਿਰਲੀ ਵਾਲਾ ਭਾਵ ਹੋ ਗਿਆ ਤੇ ਹੁਣ ਉਹ ਇਸ ਕਰਕੇ ਇਸ ਗੱਲ ਤੋਂ ਡਰਦੇ ਮੰਨੇ ਹੋਏ ਹੈ।
ਅਸੀਂ ਇਹ ਗੱਲ ਕਹਿ ਰਹੇ ਹਾਂ, ਸਾਡੀ ਇਹੀ ਜੰਗ ਹੈ ਵੀ ਖੇਤੀ ਕਾਲੇ ਕਾਨੂੰਨ ਖਤਮ ਕੀਤੇ ਜਾਣ। ਸਤਿਗੁਰ ਮਹਾਰਾਜ ਮੋਦੀ ਨੂੰ ਸਮਰੱਥ ਬਖਸ਼ਣ, ਅਕਲ ਬਖਸ਼ਣ, ਕਿਉਂਕਿ ਸਾਡੇ ਲੋਕਾਂ ਨੇ ਦਿੱਲੀ ਤੋਂ ਨਹੀਂ ਆਉਣਾ, ਅਸੀਂ ਇਹਨਾਂ ਟੋਲ ਪਲਾਜ਼ੇ ਤੋਂ ਨਹੀਂ ਉੱਠਣਾ, ਅਸੀਂ ਇਹ ਜੰਗ ਜਾਰੀ ਰੱਖਣੀ ਆ, ਅਸੀਂ ਜਿੱਤ ਕੇ ਪਿੱਛੇ ਹਟਣਾ, ਕਿਉਂਕਿ ਇਹ ਜਿਹੜੇ ਖੇਤੀ ਕਾਲੇ ਕਾਨੂੰਨ ਆ, ਇਹ ਕਿਸਾਨ ਦੇ ਬਹੁਤ ਵਿਰੋਧੀ ਆ।
ਜਦੋਂ ਇਹ ਕਹਿੰਦੇ ਵੀ ਜੋ ਮਰਜ਼ੀ ਲਿਖਾ ਲਓ, ਜੋ ਕਹੋ ਲਿਖ ਦਿੰਦੇ ਆ, ਜਿੱਦਾਂ ਕਹੋ ਉਦਾਂ ਹੀ ਕਰ ਦਿੰਦੇ ਆ, ਉਹ ਵਿਕੇ ਨਹੀਂ ਤੇ ਮਤਲਬ ਜੇ ਮੰਨੇ ਨਹੀਂ ਤਾਂ ਹੋਰ ਕੀ ਚੀਜ਼ ਹੈ। ਸੋ ਇਹ ਗੱਲ ਹੁਣ ਥੋੜ੍ਹੀ ਜਿਹੀ ਥੋੜ੍ਹਾ ਜਿਹਾ ਸਮੇਂ ਦੀ ਹੈਗੀ ਹੈ। ਜਿਸ ਤਰ੍ਹਾਂ ਮਹੀਨਾ ਘੱਟ ਕੇ ਸਾਡਾ ਪੰਜਾਬ ਤੇ ਬਾਹਰਲੀ ਸਟੇਟਾਂ ਦੇ ਵਿੱਚ ਸਾਡੇ ਜ਼ਿਮੀਂਦਾਰ ਭਰਾ ਜਿਹੜੇ ਆ ਮੋਰਚੇ ਡਟ ਰਹੇ ਆ, ਉਹ ਦਿਨ ਦੂਰ ਨੇ ਜਦੋਂ ਆਪਾਂ ਉੱਥੋਂ ਜਿੱਤ ਦਾ ਝੰਡਾ ਲੈ ਕੇ ਨਿਕਲਾਂਗੇ।
ਇਹ ਬਿਲਕੁਲ ਅਸੀਂ ਤਬਾਹ ਹੋ ਜਾਵਾਂਗੇ। ਅਡਾਨੀ ਤੇ ਅੰਬਾਨੀ ਉਹਨਾਂ ਨੂੰ ਪ੍ਰਫੁੱਲਤ ਕਰਨ ਲਈ ਇਹ ਸਾਰਾ ਕੁਝ ਮੋਦੀ ਕਰ ਰਿਹਾ, ਉਹਨਾਂ ਲਈ ਕਰ ਰਿਹਾ, ਜਿੱਦਾਂ ਉਹਨਾਂ ਨੂੰ ਗੁਜਰਾਤ 'ਚ ਕੀਤਾ।
ਮੈਂ ਬੇਨਤੀ ਕਰੂੰਗਾ ਸਾਡੇ ਵਿੱਚ ਮਾਸਟਰ ਤਰਲੋਚਨ ਸਿੰਘ ਜੀ ਬੁੱਲੋਵਾਲ, ਉਹਨਾਂ ਨੂੰ ਬੇਨਤੀ ਹੈ 5 ਮਿੰਟ ਵਾਸਤੇ, ਕਿਉਂਕਿ 1:30 ਵਜੇ 2 ਵਜੇ ਆਪਾਂ ਲੰਗਰ ਛਕਣਾ ਤੇ ਇੱਕ ਦੋ ਬੁਲਾਰੇ ਹੋਰ ਬੁਲਾ ਕੇ ਤੇ ਆਪਾਂ ਲੰਗਰ ਵੀ ਛਕਾਉਣਾ, ਉਹਨਾਂ ਨੂੰ ਬੇਨਤੀ ਹੈ।
ਪਰ ਪੰਜਾਬ ਦਾ ਅਣਖੀਲਾ ਕਿਸਾਨ ਸਾਹਮਣੇ ਹਿੱਕ ਡਾ ਕੇ ਖੜਾ ਹੋ ਗਿਆ। ਪੰਜਾਬ ਦੇ ਅਣਖੀਲੇ ਕਿਸਾਨ ਨੂੰ ਸਾਰੇ ਵੱਡਾ ਭਰਾ ਕਹਿੰਦੇ ਆ, ਚਾਹੇ ਹਰਿਆਣਾ ਹੋਵੇ, ਮੱਧ ਪ੍ਰਦੇਸ਼ ਹੋਵੇ, ਗੁਜਰਾਤ ਹੋਵੇ, ਸਾਰੇ ਕਹਿੰਦੇ ਸਾਡਾ ਵੱਡਾ ਭਰਾ ਆ। ਸਾਨੂੰ ਵੱਡੇ ਭਰਾ ਹੋਣ ਦਾ ਮਾਣ ਆ, ਅਸੀਂ ਇਹ ਲੜਾਈ ਜਿੱਤ ਕੇ ਹੀ ਆਵਾਂਗੇ।
ਕਿਸਾਨਾਂ ਦਾ ਸੰਘਰਸ਼ ਚੱਲਣ ਲੱਗਿਆ, ਸਮੁੱਚੇ ਪੰਜਾਬ ਦਾ ਸੰਘਰਸ਼ ਬਣ ਗਿਆ।
ਦਵਿੰਦਰ ਸਿੰਘ ਕੱਕੋਂ, ਜਮਹੂਰੀ ਕਿਸਾਨ ਸਭਾ ਪੰਜਾਬ, ਜ਼ਿਲ੍ਹਾ ਹੁਸ਼ਿਆਰਪੁਰ।
ਪੰਜਾਬ ਦਾ ਬੱਚਾ ਬੱਚਾ ਉਧਰ ਨੂੰ ਜਾਣ ਲਈ ਤਿਆਰ ਬੈਠਾ ਉੱਥੇ ਜਾਣ ਵਾਸਤੇ।
ਮੋਦੀ ਸਾਹਿਬ ਦੇ ਰਵੱਈਏ ਦੇ ਬਾਰੇ ਇਹ ਕਹਿਣਾ ਚਾਹੁੰਦੇ ਆ ਕਿ ਜਿਸ ਤਰ੍ਹਾਂ ਪੰਜਾਬ ਦਾ ਅੰਦੋਲਨ ਜਿਹੜਾ ਆ, ਪੰਜਾਬ ਤੋਂ ਸ਼ੁਰੂ ਹੋਇਆ ਅੰਦੋਲਨ ਪੂਰੇ ਹਿੰਦੁਸਤਾਨ ਦਾ ਅੰਦੋਲਨ ਬਣ ਚੁੱਕਾ, ਜਿਹਦੇ ਵਿੱਚ ਬੱਚੇ ਤੋਂ ਲੈ ਕੇ 80 80, 90 90 ਸਾਲ ਦੇ ਬਜ਼ੁਰਗ ਜਿਹੜੇ ਆ ਬੈਠੇ ਆ, ਔਰ ਮੋਦੀ ਸਰਕਾਰ ਇਹਨਾਂ ਕਾਨੂੰਨਾਂ ਨੂੰ ਵਾਪਸ ਲੈਣ ਦੇ ਵਾਸਤੇ ਜਿਹੜਾ ਹੈ ਉਹ ਤਿਆਰ ਨਹੀਂ ਹੈ।
ਸੋ ਮੈਂ ਇਹ ਕਹਿੰਦਾ ਕਿ ਇਸ ਦੇ ਨਾਲ ਉਹਨਾਂ ਤੇ ਪ੍ਰੈਸ਼ਰ ਇੰਨਾ ਬਣ ਰਿਹਾ ਔਰ ਹੁਣ ਉਹ ਕਹਿ ਰਹੇ ਆ ਕਿ ਜਲਦੀ ਤੋਂ ਜਲਦੀ ਅਸੀਂ ਇਹਨੂੰ ਗੱਲ ਨੂੰ ਖਤਮ ਕਰਾਂਗੇ, ਕਿਉਂਕਿ ਪਹਿਲਾਂ ਡਿਲੇ ਜਾਣ ਬੁੱਝ ਕੇ ਕੀਤੀ ਗਈ। ਜਿੰਨੀਆਂ ਮੀਟਿੰਗਾਂ ਕੀਤੀਆਂ, 7-7 ਘੰਟੇ ਮੀਟਿੰਗਾਂ ਹੋ ਗਈਆਂ, 8-8 ਘੰਟੇ ਤੁਸੀਂ ਗੱਲਾਂ ਬਾਤਾਂ ਅਸੀਂ ਕਰ ਲਈਆਂ, ਸਾਰਾ ਦੱਸ ਦਿੱਤਾ। ਲੇਕਿਨ ਉਹ ਫੇਰ ਮੁੜ ਕੇ ਉਹੀ ਗੱਲ ਕਹਿੰਦੇ ਵੀ ਜੀ ਨਹੀਂ, ਆ ਤੁਹਾਡੇ ਲਈ ਫਾਇਦੇ 'ਚ ਆ, ਕਾਨੂੰਨ ਬਣੇ।
ਔਰ ਬਿਲਕੁਲ ਸ਼ਾਂਤਮਈ ਅੰਦੋਲਨ ਆ,
ਅਸੀਂ ਕਹਿੰਦੇ ਹੋ ਸਾਡੇ ਕਾਨੂੰਨ ਦਾ ਫਾਇਦਾ ਨਾ ਕਰੋ, ਤੁਸੀਂ ਸਾਨੂੰ ਉਹ ਹੀ ਰਹਿਣ ਦਿਓ ਜੋ ਗੁਰਦੁਆਰੇ ਪਹਿਲੇ ਆਏ।
ਜਿਹਦੀ ਪ੍ਰੋੜਤਾ ਸਾਡੀ ਯੂਐਨਓ ਨੇ ਵੀ ਕੀਤੀ ਆ, ਬਾਹਰਲੇ ਦੇਸ਼ਾਂ ਨੇ ਵੀ ਕੀਤੀ ਆ।
ਸੋ ਭਰਾਵੋ, ਇਸ ਤਰ੍ਹਾਂ ਆ ਕਿ ਇਹ ਜੋ ਸੰਘਰਸ਼ ਸਾਡਾ ਚੱਲ ਰਿਹਾ ਏਡਾ ਵੱਡਾ, ਜੇ ਇਹਦੇ ਨਾਲ ਸਟੇਟ ਦਾ ਵੀ ਜਿਹੜਾ ਹੈ ਵਾਧੇ ਅਧਿਕਾਰਾਂ ਦੀ ਗੱਲ ਜਿਹੜੀ ਆਪਾਂ ਕਰਦੇ ਸੀਗੇ, ਕਿਉਂਕਿ ਅੱਜ ਅਸੀਂ ਇੱਕ ਇੰਨੀ ਮੂਵਮੈਂਟ ਜੋ ਚਲਾਈ ਆ ਆਪਣੇ ਕਿਸਾਨਾਂ ਦੇ ਜਿਹੜੇ ਆਰਟੀਨੈਂਸ ਜਾਰੀ ਕੀਤੇ ਆ, ਜੇ ਇਸ ਤੋਂ ਪਹਿਲਾਂ ਕਿਤੇ ਅਸੀਂ ਵਾਧੇ ਅਧਿਕਾਰਾਂ ਦੀ ਗੱਲ ਕੀਤੀ ਹੁੰਦੀ, ਸਾਨੂੰ ਵਾਧੇ ਅਧਿਕਾਰ ਮਿਲੇ ਹੁੰਦੇ, ਤਾਂ ਸ਼ਾਇਦ ਉਹ ਅੱਜ ਇਹ ਇੰਟਰਫੀਅਰ ਨਹੀਂ ਸੀ ਵਿੱਚ ਕਰਦੇ।
ਸਾਡਾ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਭਾਈਚਾਰਾ ਵੀ ਇਸ ਅੰਦੋਲਨ ਦੀ ਜਿਹੜੀ ਆ ਪ੍ਰੋੜਤਾ ਕਰ ਰਿਹਾ, ਕਿਉਂਕਿ ਇਹ ਹੱਕ ਸੱਚ ਇਨਸਾਫ ਦੇ ਵਾਸਤੇ ਜਿਹੜਾ ਅੰਦੋਲਨ ਚਲਾਇਆ ਜਾ ਰਿਹਾ, ਇਹ ਉਹਨਾਂ ਸਾਰੇ ਲੋਕਾਂ, ਉਹਨਾਂ ਸਾਰੇ ਕਿਰਤੀ ਲੋਕਾਂ ਦੇ ਵਾਸਤੇ ਅੰਦੋਲਨ ਚਲਾਇਆ ਜਾ ਰਿਹਾ। ਜਿੱਥੇ ਇੱਕ ਕਿਸਾਨਾਂ ਦਾ ਅੰਦੋਲਨ ਆ, ਉੱਥੇ ਇਹ ਪੂਰੇ ਸਮਾਜ ਦੇ ਲੋਕਾਂ ਦਾ ਅੰਦੋਲਨ ਆ, ਕਿਉਂਕਿ ਜਿਹੜੀਆਂ ਮੁਸ਼ਕਲਾਂ ਉਹਨਾਂ ਨੂੰ ਸਹਿਣੀਆਂ ਪੈਣੀਆਂ, ਜਦੋਂ ਇਹ ਸਾਰਾ ਸਿਸਟਮ, ਜਦੋਂ ਸਾਰੀ ਕਿਸਾਨੀ, ਸਾਰਾ ਕਾਰੋਬਾਰ ਉਹ ਕੋਆਪਰੇਟ ਘਰਾਣਿਆਂ ਦੇ ਕੋਲ ਹੋਊਗਾ, ਤਾਂ ਫਿਰ ਉਹਨਾਂ ਦੀ ਰਹਿਮੋ ਕਰਮ ਤੇ ਇਹ ਪੂਰਾ ਹਿੰਦੁਸਤਾਨ ਆਊਗਾ।
ਔਰ ਵਾਧੇ ਅਧਿਕਾਰਾਂ ਦੀ ਗੱਲ ਕੀਤੀ ਸੀ ਸਾਡੇ ਸ਼੍ਰੋਮਣੀ ਅਕਾਲੀ ਦਲ HOSHIARPUR ਆਪਣੇ ਪੰਜਾਬ ਸ਼੍ਰੋਮਣੀ ਅਕਾਲੀ ਦਲ ਸੀ ਇਸ ਗੱਲ ਦਾ ਸਾਡੇ ਕਿਸਾਨਾਂ ਦਾ ਵੀ ਨੁਮਾਇੰਦਾ ਪਾਰਟੀ ਬਣਦਾ ਸੀ ਉਧਰ ਮੈਂ ਕਰਾਂ।
ਪੂਰਾ ਜਿਹੜਾ ਸਾਰਾ ਸਮਾਜ ਆ, ਪੂਰਾ ਹਿੰਦੁਸਤਾਨ ਦਾ ਸਮਾਜ ਜਿਹੜਾ ਆ, ਉਹਨਾਂ ਦੀ ਰਹਿਮੋ ਕਰਮ ਤੇ ਹੋਊਗਾ।
ਉਹ ਵੀ ਦੁੱਖ ਦੀ ਗੱਲ ਆ, ਪ੍ਰਵਿੰਦਰ ਹੁਣੀ ਕਹਿ ਕੇ ਗਏ ਗੁਪਤ ਰੱਖਣ ਦੀ ਗੱਲ, ਬੜੀ ਸਪਸ਼ਟ ਗੱਲ ਆ ਕਿ ਕਿਸਾਨਾਂ ਨੂੰ ਦੀ ਨੁਮਾਇੰਦਗੀ ਪੰਜਾਬ ਵੱਲੋਂ ਕਰਦੇ ਸੀ ਪ੍ਰਕਾਸ਼ ਸਿੰਘ ਬਾਦਲ ਦਾ ਬੇਟਾ ਸੁਖਬੀਰ ਤੇ ਉਹਦੀ ਘਰਵਾਲੀ, ਔਰ ਇਹਨਾਂ ਦੋਨਾਂ ਨੇ ਆਪਣੀ ਇੱਕ ਦਿਨ ਮਿਨਿਸਟਰੀ ਦੀ ਖਾਤਰ ਸਾਡਾ ਅਕਾਲੀ ਦਲ ਵੇਚ ਕੇ ਰੱਖ ਦਿੱਤਾ।
ਇਹ ਬਹੁਤ ਮੰਦਭਾਗੀ ਗੱਲ ਹੋਊਗੀ। ਅਸੀਂ ਇਸ ਗੱਲ ਤੇ ਇਹ ਵੀ ਕਹਿਣਾ ਚਾਹੁੰਦੇ ਆ ਕਿ ਇਹ ਪੰਜੇ ਹੀ ਕਾਨੂੰਨ ਜਿਹੜੇ ਮੋਦੀ ਸਾਹਿਬ ਨੇ ਲਿਆਂਦੇ ਆ, ਉਹਨਾਂ ਨੂੰ ਤੁਰੰਤ ਵਾਪਸ ਲੈਣਾ ਚਾਹੀਦਾ ਆ, ਕਿਉਂਕਿ ਕਿਸਾਨ ਜਿਹੜੇ ਆ ਇੰਨੀ ਠੰਡ ਦੇ ਵਿੱਚ ਉੱਥੇ ਮੋਰਚੇ ਲਾ ਕੇ ਬੈਠੇ ਹੋਏ ਆ ਔਰ ਬਹੁਤ ਸਾਰੇ ਕਿਸਾਨ ਜਿਹੜੇ ਆ ਉਹ ਸ਼ਹਾਦਤਾਂ ਤੇ ਸ਼ਹੀਦੀਆਂ ਪਾ ਚੁੱਕੇ ਆ।
ਔਰ ਇਹ ਮੈਂ ਕਹਿੰਦਾ ਵੀ ਜੇ ਇਹ ਜੁਰਤ ਰੱਖਦਾ ਹੁੰਦਾ, ਜੇ ਅਕਾਲੀ ਦਲ ਦਾ ਕੋਈ ਲੀਡਰ ਹੁੰਦਾ ਉੱਥੇ ਕੋਲ, ਤੇ ਉਹਨਾਂ ਦੀ ਇਹ ਜ਼ਰੂਰਤ ਨਹੀਂ ਸੀ ਪੈਣੀ ਕਿ ਇਹ ਇਸ ਆਰਡੀਨੈਂਸ ਨੂੰ ਜਾਂ ਇਹਨੂੰ ਕਾਨੂੰਨ ਬਣਾ ਦਿੱਤਾ ਜਾਂਦਾ।
ਬਾਬਾ ਰਾਮ ਸਿੰਘ ਹੋਣਾਂ ਦੀ ਜਿਹੜੀ ਸ਼ਹਾਦਤ ਹੋਈ ਆ, ਉਹ ਇਸ ਗੱਲ ਦੇ ਰੋਸ ਵਜੋਂ ਹੋਈ ਆ ਵੀ ਮੋਦੀ ਸਰਕਾਰ ਜਿਹੜਾ ਆ ਹੱਕ ਸੱਚ ਇਨਸਾਫ ਲਈ ਜਿਹੜੇ ਲੋਕ ਬੈਠੇ ਆ ਉਹਨਾਂ ਦੀ ਗੱਲ ਨਹੀਂ ਮੰਨ ਰਿਹਾ।
ਇਹ ਗੱਲ ਜਿਹੜੀ ਸਾਡੀ ਨਲਾਇਕੀ ਆ, ਜਿਨ੍ਹਾਂ ਨੇ ਅਸੀਂ ਮਤਲਬ ਅਸੀਂ ਤੁਸੀਂ ਵਿੱਚੇ ਬੈਠੇ ਆ, ਅਸੀਂ 2019 ਦੇ ਵਿੱਚ ਸਾਰਿਆਂ ਨੇ ਤੁਸੀਂ ਇਹਨਾਂ ਵੋਟਾਂ ਬੀਜੇਪੀ ਔਰ ਅਕਾਲੀ ਦਲ ਨੇ ਸਾਰਿਆਂ ਨੇ ਇਹਨੂੰ ਮੋਦੀ ਨੂੰ ਪਾਈਆਂ ਨਾ।
ਇਹ ਮੋਦੀ ਸਾਹਿਬ ਦਾ ਜਿਹੜਾ ਅਹੰਕੜ ਰਵੱਈਆ ਆ, ਉਹਦਾ ਜਿਹੜਾ ਆ ਇਹ ਪ੍ਰਤੱਖ ਤੁਸੀਂ ਰੂਪ ਦੇ ਵਿੱਚ ਦੇਖ ਰਹੇ ਆ। ਉਹ ਬਿਲਕੁਲ ਗੱਲ ਮੰਨਣ ਨੂੰ ਤਿਆਰ ਨਹੀਂ ਹੈ।
ਅੱਜ ਅਸੀਂ ਠੱਗੇ ਗਏ, ਸਾਨੂੰ ਪਤਾ ਨਹੀਂ ਸੀ ਵੀ ਇਹ।